ਪੰਜਾਬ ਦੇ ਵਿੱਚ ਤਿੰਨ ਮਹੀਨੇ ਪੁਰਾਣੀ ਕੈਪਟਨ ਸਰਕਾਰ ਵਿੱਚ ਵਿਧਾਨ ਸਭਾ ਦਾ ਪਹਿਲਾ ਦਿਨ ਹੰਗਾਮਾ ਖੇਜ਼ ਰਿਹਾ। ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦੇਣ ਤੋਂ ਰੇੜਕਾ ਸ਼ੁਰੂ ਹੋ ਗਿਆ। ਪੰਜਾਬ ਦੇ ਮਰਹੂਮ ਸਾਬਕਾ ਡੀਜੀਪੀ ਕੇਪੀਐਸ ਗਿੱਲ ਨੂੰ ਸ਼ਰਧਾਂਜਲੀ ਦੇਣ ਦਾ ਸ਼੍ਰੋਮਣੀ ਅਕਾਲੀ ਦਲ, ਲੋਕ ਇਨਸਾਫ ਪਾਰਟੀ ਤੇ ਆਮ ਆਦਮੀ ਪਾਰਟੀ ਨੇ ਜੰਮ ਕੇ ਵਿਰੋਧ ਕੀਤਾ ਤੇ ਵਾਕਆਊਟ ਕਰ ਗਏ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਸੁਖਪਾਲ ਖਹਿਰਾ ਨੇ ਰੇਤੇ ਦੀਆਂ ਖੱਡਾਂ ਦੀ ਬੋਲੀ ਦੇ ਵਿਵਾਦ ਵਿੱਚ ਫਸੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਨੂੰ ਘੇਰ ਲਿਆ। ਖਹਿਰਾ ਨੇ ਰਾਣਾ ਗੁਰਜੀਤ ਸਿੰਘ ਤੇ ਪਿੰਡ ਸਿਉਂਕ ਦੇ ਵਿੱਚ ਸ਼ਾਮਲਾਟ ਦੀ ਜ਼ਮੀਨ ਤੇ ਵੱਡੇ ਪੱਧਰ ਤੇ ਕਬਜ਼ਾ ਕਰਨ ਦੇ ਇਲਜ਼ਾਮ ਲਾ ਦਿੱਤੇ। ਦੋਵਾਂ ਆਗੂਆਂ ਨੇ ਇੱਕ ਦੂਜੇ ਤੇ ਸਿਆਸੀ ਵਾਰ ਕੀਤੇ ਤੇ ਇਲਜ਼ਾਮ ਵੀ ਲਾਏ ਤੇ ਫਿਰ ਪ੍ਰੈਸ ਕਾਨਫਰੰਸ ਕਰਕੇ ਤੱਥਾਂ ਦੇ ਰਾਹੀਂ ਖੁਦ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਵੀ ਕੀਤੀ। ਰਾਣਾ ਗੁਰਜੀਤ ਸਿੰਘ ਨੇ ਸੁਖਪਾਲ ਖਹਿਰਾ ਨੂੰ ਜਵਾਬ ਦਿੰਦਿਆਂ ਕਿਹਾ ਕਿ ਉਹਨਾਂ ਨੂੰ ਆਰਥਿਕ ਸਮਝ ਨਹੀਂ ਹੈ, ਇਸ ਲਈ ਉਹ ਆਪਣਾ ਮੂੰਹ ਬੰਦ ਰੱਖਣ।
ਸਿਉਂਕ ਪਿੰਡ ਹੈ ਇੱਕ ਚੰਡੀਗੜ੍ਹ ਦੇ ਲਾਗੇ, ਉਸ ਪਿੰਡ ਦੇ ਵਿੱਚ ਇਹਨਾਂ ਨੇ ਇੱਕ ਸੌ ਬਤਾਲੀ ਕਨਾਲ ਜ਼ਮੀਨ ਦੀਆਂ ਰਜਿਸਟਰੀਆਂ ਕਰਵਾਈਆਂ ਨੇ, ਜਦ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਸ਼ਾਮਲਾਟ ਜ਼ਮੀਨ, ਪੰਚਾਇਤ ਲੈਂਡ, ਕਾਮਨ ਲੈਂਡ, ਹਸਬ ਰਸਬ ਲੈਂਡ, ਉਹਦੀ ਮਲਕੀਅਤ ਨਹੀਂ ਚੇਂਜ ਹੋ ਸਕਦੀ, ਕਿਉਂਕਿ ਇਸੇ ਹੀ ਪੰਜਾਬ ਵਿਧਾਨ ਸਭਾ ਨੇ ਦੋ ਹਜ਼ਾਰ ਸੱਤ ਵਿੱਚ ਜਿਹੜਾ ਈਸਟ ਪੰਜਾਬ ਹੋਲਡਿੰਗਸ ਐਕਟ ਸੀਗਾ, ਉਹਦੇ 'ਚ ਸੈਕਸ਼ਨ ਬਤਾਲੀ ਏ ਪਾ ਦਿੱਤਾ ਸੀਗਾ ਕਿ ਇਹ ਕਿਸਮ ਨਹੀਂ ਚੇਂਜ ਕੀਤੀ ਜਾ ਸਕਦੀ। ਲੇਕਿਨ ਰਾਣਾ ਗੁਰਜੀਤ ਸਿੰਘ ਦੇ ਪਰਿਵਾਰ ਨੇ ਸਾਰੇ ਕਾਨੂੰਨ ਅਸੂਲ ਨੂੰ ਛਿੱਕੇ ਤੇ ਟੰਗ ਕੇ ਨਾ ਸਿਰਫ ਰਜਿਸਟਰੀਆਂ ਕਰਾ ਕੇ ਆਪਣੀ ਮਲਕੀਅਤ ਬਣਾਈ ਸਿਉਂਕ ਪਿੰਡ ਵਿੱਚ, ਬਲਕਿ ਚਾਰ ਸੌ ਅਠਵੰਜਾ ਕਨਾਲ ਜ਼ਮੀਨ ਜਿਹੜੀ ਕਿ ਸ਼ਾਮਲਾਟ ਹਸਬ ਰਸਬ ਦੇ ਉਸ ਚਾਰ ਸੌ ਅਠਵੰਜਾ ਕਨਾਲ ਦੀਆਂ ਗਿਰਦਾਵਰੀਆਂ ਚੌਂਤੀਆਂ ਦਿਨਾਂ ਵਿੱਚ ਬਿਨਾਂ ਕਿਸੇ ਨੋਟਿਸ ਦਿੱਤੇ ਉਥੋਂ ਦੇ ਖਪਤਕਾਰਾਂ ਨੂੰ, ਕਿਸਾਨਾਂ ਨੂੰ, ਪਿੰਡ ਦਿਆਂ ਨੂੰ, ਕਿਸੇ ਪਾਰਟੀ ਨਹੀਂ ਬਣਾਇਆ, ਚੌਂਤੀਆਂ ਦਿਨਾਂ ਦੇ ਵਿੱਚ ਉਸ ਚਾਰ ਸੌ ਅਠਵੰਜਾ ਕਨਾਲ ਦੀ ਗਿਰਦਾਵਰੀ ਆਪਣੇ ਪਰਿਵਾਰ ਦੇ ਨਾਮ ਤੇ ਕਰਾਤੀ। ਇੱਥੇ ਹੀ ਬਸ ਨਹੀਂ, ਇਹ ਜਿਹੜੀ ਜ਼ਮੀਨ ਆ, ਅਗਰ ਇਹਦੀ ਟੋਟਲ ਵੈਲਿਊ, ਕਿਉਂਕਿ ਸਿਉਂਕ ਦੇ ਵਿੱਚ ਕੱਚੇ ਮਿੱਟੀ ਦੇ ਪਹਾੜ ਨੇ, ਅਗਰ ਆਪਾਂ ਟੋਟਲ ਵੈਲਿਊ ਕੈਲਕੂਲੇਟ ਕਰ ਲਈਏ, ਇੱਕ ਸੌ ਬਤਾਲੀ ਬਤਾਲੀ ਕਨਾਲ ਦੀ ਟੋਟਲ ਮਾਰਕੀਟ ਵੈਲਿਊ ਅਤੇ ਸਰਕਾਰੀ ਵੈਲਿਊ ਜਿਹੜੀ ਲਿਖੀ ਗਈ ਹੈ ਕਾਗਜ਼ਾਂ 'ਚ, ਉਹ ਵੱਧ ਤੋਂ ਵੱਧ ਢਾਈ ਲੱਖ ਰੁਪਏ ਏਕੜ ਆ। ਯਾਨੀ ਕਿ ਜੇ ਜ਼ਿਆਦਾ ਤੋਂ ਜ਼ਿਆਦਾ ਲਾ ਲਓ, ਪੰਜਾਹ ਲੱਖ ਰੁਪਏ ਵਾਲੀ ਜ਼ਮੀਨ ਤੇ ਰਾਣਾ ਗੁਰਜੀਤ ਸਿੰਘ ਨੇ Union Bank of India sector ਪੈਂਤੀ ਦੀ ਬ੍ਰਾਂਚ ਵਿੱਚ ਇਹਨਾਂ ਜ਼ਮੀਨ ਇਹਨਾਂ ਜ਼ਮੀਨ ਦੇ ਕਾਗਜ਼ਾਂ ਨੂੰ ਗਿਰਵੀ ਰੱਖ ਕੇ ਰਾਣਾ ਗੁਰਜੀਤ ਸਿੰਘ ਨੇ ਇੱਕ ਸੌ ਨੌਂ ਕਰੋੜ ਰੁਪਈਆ ਬੈਂਕਾਂ ਦੇ ਕੋਲੋਂ ਚੁੱਕਿਆ ਵਾ, ਜਿਹੜਾ ਕਿ ਆਪਣੇ ਆਪ ਵਿੱਚ ਬਹੁਤ ਵੱਡਾ ਕ੍ਰਿਮੀਨਲ ਆਫੈਂਸ ਹੈ। ਔਰ ਨਾਲ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਪੈਸਾ ਲੋਨ ਚੁੱਕਿਆ ਗਿਆ, ਇਹਦੀ ਅਖੀਰਲੀ ਕਿਸ਼ਤ ਅਪ੍ਰੈਲ ਦੋ ਹਜ਼ਾਰ ਸਤਾਰਾਂ ਵਿੱਚ ਚੁੱਕੀ ਗਈ ਆ, ਬਾਰਾਂ ਕਰੋੜ ਰੁਪਇਆ। ਇਹ ਬਾਰਾਂ ਕਰੋੜ ਰੁਪਇਆ ਅਮਿਤ ਬਹਾਦਰ ਅਤੇ ਕੁਲਵਿੰਦਰਪਾਲ ਸਿੰਘ, ਜਿਨ੍ਹਾਂ ਨੇ ਖੱਡਾਂ ਲਈਆਂ ਜਾ ਕੇ ਰੇਤਾ ਬਜਰੀ ਦੀ ਨਿਲਾਮੀ ਦਿੱਤੀ ਬਤੌਰ ਇਹਨਾਂ ਦੇ ਹੱਥ ਠੋਕੇ ਬਣ ਕੇ, ਇਹ ਸਾਰਾ ਪੈਸਾ ਬੈਂਕਾਂ ਕੋਲੋਂ ਲੁੱਟ ਖਸੁੱਟ ਕਰਕੇ ਇਹ ਸਾਰਾ ਪੈਸਾ ਖੱਡਾਂ ਦੀ ਨਿਲਾਮੀ ਦੇ ਵਿੱਚ ਰਾਣਾ ਗੁਰਜੀਤ ਸਿੰਘ ਦੇ ਅਕਾਊਂਟਾਂ ਚੋਂ ਗਿਆ, ਜਿਹੜਾ ਅਸੀਂ ਕਹਿੰਦੇ ਸੀਗੇ ਬੇਨਾਮੀ ਹਵਾਲਾ ਪੈਸਾ, ਮਨੀ ਲਾਂਡਰਿੰਗ, ਇਹ ਸਾਰਾ ਕੇਸ ਜੁੜ।
ਇਹ ਦੇਖੋ, ਜੇ ਦੋ ਹਜ਼ਾਰ ਸੱਤ 'ਚ ਸਰਕਾਰ ਨੇ ਕੋਈ ਕਾਨੂੰਨ ਪਾਸ ਕੀਤਾ, ਉਹਦੇ ਬਾਅਦ ਜੇ ਉਹ ਸਰਕਾਰ ਨੇ ਕਾਨੂੰਨ ਪਾਸ ਕੀਤਾ ਤੇ ਜਿਸ ਬੰਦੇ ਨੇ ਕਾਨੂੰਨ ਬਾਅਦ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ ਪਾਸ ਕੀਤਾ ਸਤੰਬਰ ਦੇ ਵਿੱਚ, he should be held responsible, not Rana Ranjit Singh or his wife. ਤੁਸੀਂ ਤਾਂ ਜੇ ਰਜਿਸਟਰੀਆਂ ਖੁੱਲੀਆਂ ਸੀ ਤਾਂ ਹੀ ਕਰਾਈਆਂ।
ਭਾਈ ਸਾਹਿਬ, ਤੁਸੀਂ ਅੱਜ ਜਾ ਕੇ ਦੋ ਕਿੱਲੇ ਜ਼ਮੀਨ ਲੈ ਸਕਦੇ ਹੋ ਉੱਥੇ।
What is wrong in it? ਮੈਂ ਕਿਹਾ ਜੀ ਪੰਜ ਸੌ ਅਠੱਤੀ ਕਿਉਂ? ਮੈਂ ਪੰਜ ਸੌ ਅਠੱਤੀ ਦੀ ਨਹੀਂ ਗੱਲ ਕਰਦਾ। ਉਸ ਪਿੰਡ 'ਚ ਬਾਰਾਂ ਸੌ ਕਿੱਲੇ ਜ਼ਮੀਨ ਆ, ਵਿਕਾਊ ਆ, ਤੁਸੀਂ ਲੈ ਲਓ ਸਵੇਰੇ। ਇਹ ਇਹਨਾਂ ਲੋਕਾਂ ਨੂੰ ਬਿਲਕੁਲ ਫਾਈਨੈਂਸ਼ੀਅਲ ਅਕਲ ਹੈ ਨਹੀਂ। ਭਾਸ਼ਣ ਜਿੰਨਾ ਮਰਜ਼ੀ ਝੂਠ ਦਾ ਸੱਚ ਬਣਵਾ ਲਓ ਇਹਨਾਂ ਤੋਂ, ਬਣਾ ਦਿੰਦੇ ਆ। I will ask him to shut his mouth.